ਇਹ ਜਿਹੜੇ ਜਗਾੜੂ ਰੇਹੜੀ ਨੇ, ਇਹਦੇ ਨਾਲ ਆਮ ਪਬਲਿਕ ਦਾ ਨੁਕਸਾਨ ਵੀ ਹੁੰਦਾ ਹੈ ਔਰ ਸਾਡੀ ਯੂਨੀਅਨ ਦੇ ਸਾਡੇ ਮ- ਕਾਰੋਬਾਰ ਵੀ ਇਹਦੇ ਨਾਲ ਠੱਪ ਹੋ ਰਿਹਾ ਹੈ। ਇਹਨਾਂ ਨੂੰ ਤੁਰੰਤ ਬੰਦ ਕੀਤਾ ਜਾਵੇ।
ਸਾਡੇ ਕੋਲ ਜਿਹੜਾ ਮਤਲਬ ਕਿ ਸਾਡੇ ਕੋਲ ਤਾਂ ਕੰਮ ਹੀ ਨਹੀਂ ਕੋਈ, ਅਸੀਂ ਤਾਂ ਮਤਲਬ ਕਿ ਬਿਲਕੁਲ ਫ੍ਰੀ ਬੈਠੇ ਹਾਂ। ਰੋਟੀ ਖਾ ਕੇ ਆਈਦਾ, ਨਾਲ ਜਾਈਦੀ ਆ, ਰੋਟੀ ਖਾ ਕੇ ਚੱਜੀਦਾ, ਫਿਰ ਘਰਾਂ ਨੂੰ ਰਾਤ ਨੂੰ ਖਾ ਲਈਦੀ
ਜਿਹੜੇ ਸਾਡੇ ਜਗਾੜੂ ਰੇੜੇ ਨੇ, ਤੁਸੀਂ ਦੇਖੀਆਂ ਸਾਡੀਆਂ ਸਾਡੀਆਂ ਫੋਟੋਆਂ ਅਸੀਂ ਤੁਹਾਨੂੰ ਦਿਖਾਈਆਂ, ਜਿਹੜੇ ਜਗਾੜੂ ਰੇੜੇ ਨਜਾਇਜ਼ ਹੀ ਘੁੰਮ ਰਹੇ ਹਨ, ਇਹਨਾਂ ਨੂੰ ਬੰਦ ਕਰਾਉਣ ਵਾਸਤੇ ਅੱਜ ਅਸੀਂ ਇਕੱਠੇ ਹੋਏ ਹਾਂ।
ਆ। ਵੀਹ ਵੀਹ ਫੁੱਟ ਜਿਹਨੇ ਸਰੀਆ ਲੱਦਣਾ ਇੱਕ ਛੋਟੀ ਜਿਹੀ ਰੇਹੜੀ ਤੇ, ਉਹ ਹਾਦਸਾ ਹੀ ਹਾਦਸਾ ਆ, ਕੋਈ ਉਹਦਾ ਆਪਣੇ ਫਾਇਦਾ ਨਹੀਂ।
ਸਾਰਾ ਜਿਹੜਾ ਕਾਰੋਬਾਰ ਤੇ ਸਾਰਾ ਇਹੀ ਚੁੱਕ ਕੇ ਲੈ ਗਏ ਆ, ਸਾਨੂੰ ਤਾਂ ਕੋਈ ਕੰਮ ਹੀ ਨਹੀਂ ਮਿਲਦਾ। ਇਸ ਕਰਕੇ ਸਾਡਾ ਸਾਰਾ ਨੁਕਸਾਨ ਹੀ ਹੁੰਦਾ ਇਹਦੇ ਇਹਨਾਂ ਦੇ ਕਰਕੇ।
ਧੰਨ ਧੰਨ ਬਾਬਾ ਚੰਦ ਸ਼੍ਰੀ ਯੂਨੀਅਨ ਵੱਲੋਂ ਮਿੰਨੀ ਟਰਾਂਸਪੋਰਟ ਨੂੰ ਬਚਾਉਣ ਲਈ ਮੋਟਰਸਾਈਕਲ ਰੇਹੜਿਆਂ ਅਤੇ ਅਜਿਹੇ ਹੀ ਢੋਆ ਢੁਆਈ ਕਰਨ ਵਾਲੇ ਗੈਰ ਕਾਨੂੰਨੀ ਵਾਹਨਾਂ ਨੂੰ ਤੁਰੰਤ ਬੰਦ ਕਰਵਾਉਣ ਦੀ ਮੰਗ ਨੂੰ ਲੈ ਕੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ ਗਿਆ। ਇਸ ਸੰਬੰਧੀ ਯੂਨੀਅਨ ਦੇ ਆਗੂਆਂ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਮੈਂ ਜਤਿੰਦਰ ਕੁਮਾਰ, ਬਟਾਲਾ ਯੂਨੀਅਨ ਤੋਂ ਪ੍ਰਧਾਨ।
ਹਾਂਜੀ, ਕੀ ਕਹਿਣਾ ਚਾਹੋਗੇ ਯਾਰ?
ਅਸੀਂ ਕਹਿਣਾ ਚਾਹੁੰਦੇ ਹਾਂ ਜਗਾੜੂ ਰੇਹੜੇ ਜਿਹੜੇ ਹੈਗੇ ਨਾ ਬੰਦ ਕੀਤੇ ਜਾਣ। ਇੱਕ ਬੰਦੇ ਨੇ ਦਸ ਦਸ ਰੇਹੜੀਆਂ ਬਣਾ ਕੇ ਅੱਗੇ ਕਿਰਾਏ ਤੇ ਦਿੱਤੀਆਂ ਹੋਈਆਂ, ਵੀਹ ਵੀਹ ਫੁੱਟ, ਪੰਜੀ ਪੰਜੀ ਫੁੱਟ ਪਾਈਪਾਂ, ਵੀਹ ਵੀਹ ਫੁੱਟ ਸਰੀਆ ਇਹ ਲੱਦਦੇ ਆ। ਸਾਡਾ ਕੰਮ ਤਾਂ ਸਾਰਾ ਇਹੀ, ਅਸੀਂ ਤਾਂ ਵੈਸੇ ਹੀ ਨਹੀਂ ਲੱਦਦੇ ਇਹਨਾਂ ਦਾ ਲੰਬਾ, ਸਾਨੂੰ ਕੋਈ ਸਾਟੀ ਨਹੀਂ। ਪਿੱਛੇ ਜੇ ਸਾਨੂੰ ਹੁਕਮ ਆਇਆ ਵੀ ਮਤਲਬ ਕਿ ਇਹ ਸਰੀਆ ਨਹੀਂ ਲੱਦਣਾ ਵੀਹ ਵੀਹ ਫੁੱਟ ਵਾਲਾ, ਆਹ ਠੀਕ ਆ ਜੀ, ਇਹ ਲੱਦੀ ਜਾਂਦੇ ਆ, ਇਹਨਾਂ ਨੂੰ ਕੋਈ ਪੁੱਛਗਿੱਛ ਹੀ ਨਹੀਂ। ਇੱਕ ਬੰਦੇ ਨੇ ਦਸ ਦਸ ਰੇਹੜੀਆਂ ਜਿਹੜੀਆਂ ਗੱਲ ਲਾਈਆਂ ਨੇ, ਇੱਕ ਕਾਪੀ ਚਲਾਉਂਦਾ ਤੇ ਨੌ ਦਸ ਗੱਡੀਆਂ ਇਹਨਾਂ ਬਣਾ ਕੇ ਕਿਰਾਏ ਤੇ ਦਿੱਤੀਆਂ ਹੋਈਆਂ ਨੇ, ਉਹਦਾ ਵੀ ਕਿਰਾਇਆ ਦੇਈ ਜਾਂਦੇ ਆ। ਤੀਸਰਾ ਸਾਡੇ ਕੋਲ ਜਿਹੜਾ ਮਤਲਬ ਕਿ ਸਾਡੇ ਕੋਲ ਤਾਂ ਕੰਮ ਹੀ ਨਹੀਂ ਕੋਈ, ਅਸੀਂ ਤਾਂ ਮਤਲਬ ਕਿ ਬਿਲਕੁਲ ਫ੍ਰੀ ਬੈਠੇ ਹਾਂ। ਰੋਟੀ ਖਾ ਕੇ ਆਈਦਾ, ਨਾਲ ਜਾਈਦੀ ਆ, ਰੋਟੀ ਖਾ ਕੇ ਚੱਜੀਦਾ, ਫਿਰ ਘਰਾਂ ਨੂੰ ਰਾਤ ਨੂੰ ਖਾ ਲਈਦੀ ਆ।
ਇਹ ਹਾਦਸਾ ਦਾ ਕਾਰਨ ਵੀ ਬਣਦੀ ਹੈ।
ਹਾਦਸਾ ਕਰਨ ਇਹ ਹੈਗਾ ਵੀਹ ਵੀਹ ਫੁੱਟ ਜਿਹਨੇ ਸਰੀਆ ਲੱਦਣਾ ਇੱਕ ਛੋਟੀ ਜਿਹੀ ਰੇਹੜੀ ਤੇ, ਉਹ ਹਾਦਸਾ ਹੀ ਹਾਦਸਾ ਆ, ਕੋਈ ਉਹਦਾ ਆਪਣੇ ਫਾਇਦਾ ਨਹੀਂ।
ਕੀ ਮੰਗ ਹੈ ਤੁਹਾਡੀ?
ਸਾਡਾ ਮੰਗ ਇਹ ਬੰਦ ਕੀਤੇ ਜਾਣ, ਕੁਆਰੀ ਕਾਰਵਾਈ ਇਹਨਾਂ ਤੇ ਕਰੋ।
ਕੋਈ ਚੋਰੀ ਦੇ ਮੋਟਰਸਾਈਕਲ ਵੀ ਹੈਗੇ ਇਹਦੇ ਵਿੱਚ?
ਮਤਲਬ ਕਿ ਅੱਜ ਦੇ ਟਾਈਮ ਦੇ ਵਿੱਚ ਇੱਕ ਬੰਦਿਆਂ ਤੇ ਕਾਰਵਾਈ ਹੁੰਦੀ ਹੈ ਨਾ, ਉਹ ਤਕਰੀਬਨ ਜੇਕਰ ਸੌ ਬੰਦੇ ਦੇ ਉਹਦੇ ਵਿੱਚ ਪਚਾਨਵੇਂ ਪਰਸੈਂਟ ਚੋਰੀ ਦੇ ਹੈ।
ਖਤਰਨਾਕ ਹੈਗੇ ਨੇ ਜਗਾੜੂ ਜਿਹੜੇ।
ਮੈਂ ਸਰਦਾਰ ਕੁਲਦੀਪ ਸਿੰਘ ਜੀ ਕਲਾਨੌਰ ਤੋਂ ਆਇਆ। ਮੈਂ ਪ੍ਰਧਾਨ ਸਾਹਿਬ ਦੇ ਸੱਦੇ ਤੇ ਆਇਆ ਹਾਂ। ਅਸੀਂ ਡੀਸੀ ਸਾਹਿਬ ਨੂੰ ਅੱਜ ਮੰਗ ਪੱਤਰ ਦਿੱਤਾ ਸੀਗਾ। ਇਹ ਜਿਹੜੇ ਜਗਾੜੂ ਰੇਹੜੀ ਨੇ, ਇਹਦੇ ਨਾਲ ਆਮ ਪਬਲਿਕ ਦਾ ਨੁਕਸਾਨ ਵੀ ਹੁੰਦਾ ਹੈ ਔਰ ਸਾਡੀ ਯੂਨੀਅਨ ਦੇ ਸਾਡੇ ਮ- ਕਾਰੋਬਾਰ ਵੀ ਇਹਦੇ ਨਾਲ ਠੱਪ ਹੋ ਰਿਹਾ ਹੈ। ਇਹਨਾਂ ਨੂੰ ਤੁਰੰਤ ਬੰਦ ਕੀਤਾ ਜਾਵੇ। ਤਾਂ ਬਿਲਕੁਲ ਨਹੀਂ ਗਾ ਰਜਿਸਟਰ ਕੋਈ ਤਾਂ ਚੋਰੀ ਵਾਲੇ ਮੋਟਰਸਾਈਕਲ ਵੀ ਉਹਨਾਂ ਕੋਲ ਹੋਣਗੇ ਜ਼ਰੂਰ।
ਇਹ ਕੋਈ ਰਜਿਸਟਰਡ ਵੀ ਹੈਗੇ ਜਾਂ ਨਹੀਂ ਹੈਗੇ?
ਇਹਨਾਂ ਨੇ ਅਨਥਰਾਈਜ਼ ਲੋਡ ਜਿਹੜਾ ਲੱਦਿਆ, ਤੁਸੀਂ ਵੇਖ, ਤੁਹਾਨੂੰ ਫੋਟੋ ਵੀ ਪੇਸ਼ ਕੀਤੀਆਂ ਨੇ, ਤੁਸੀਂ ਵੇਖੇ ਵੀ ਹੈਗੇ ਨੇ।
ਬਹੁਤ ਹਾਦਸਿਆਂ ਦੇ ਕਾਰਨ ਵੀ ਇਹ ਬਣਦੇ ਨੇ ਔਰ ਸਾਡੇ ਰੁਜ਼ਗਾਰ ਦੇ ਵਿੱਚ ਵੀ ਬਹੁਤ ਜ਼ਿਆਦਾ ਲੱਤ ਨੇ।
ਇਹਨਾਂ ਦਾ ਕੋਈ ਕਾਗਜ਼ ਪੱਤਰ ਹੁੰਦਾ ਵਾ? ਜੇ ਜੇ ਕੋਈ ਐਕਸੀਡੈਂਟ ਹੋ ਜਾਏ ਫਿਰ ਕਿੱਦਾਂ ਫੜਾਂਗੇ ਇਹਨੂੰ?
ਕੁਛ ਨਹੀਂ ਕਾਗਜ਼ ਪੱਤਰ ਦੀ ਕੋਈ ਸੁਣਵਾਈ ਨਹੀਂ ਹੈਗੀ ਇਹਦੀ। ਇਹ punjab sarkar ਨੂੰ ਚਾਹੀਦਾ
ਤੇ ਛੱਡ ਕੇ ਭੱਜ ਜਾਂਦੇ ਆ।
ਜੀ।
ਕੱਲ੍ਹ ਹੀ ਇਕੱਠੇ ਹੋਏ ਹੋ, ਕੀ ਡੀਸੀ ਨੂੰ ਮੰਗ ਪੱਤਰ ਦੇ ਕੇ ਆਏ ਹੋ? ਹਾਂਜੀ।
ਸਭ ਤੋਂ ਪਹਿਲਾਂ ਮੇਰੇ ਵੀਰ ਪੱਤਰਕਾਰ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਜਿਹਨੇ ਜਿਹੜੇ ਸਾਡੇ ਵੀਰ ਸਾਡੀ ਗੱਲ ਉੱਪਰ ਪਹੁੰਚਾਉਂਦੇ ਨੇ, ਜਿਨ੍ਹਾਂ ਨੇ ਡੀਸੀ ਤੱਕ ਹੀ ਇਹ ਗੱਲ ਸਾਡੀ ਪਹੁੰਚਾਉਣੀ ਆ ਔਰ ਆਰਟੀਓ ਤੱਕ ਹੀ ਪਹੁੰਚਾਉਣੀ ਆ, ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਅੱਜ ਜ- ਅਸੀਂ ਇਕੱਠੇ ਹੋਏ ਹਾਂ ਇਸ ਕਰਕੇ ਜਿਹੜੇ ਸਾਡੇ ਜਗਾੜੂ ਰੇਹੜੇ ਨੇ, ਤੁਸੀਂ ਦੇਖੀਆਂ ਸਾਡੀਆਂ ਸਾਡੀਆਂ ਫੋਟੋਆਂ ਅਸੀਂ ਤੁਹਾਨੂੰ ਦਿਖਾਈਆਂ, ਜਿਹੜੇ ਜਗਾੜੂ ਰੇਹੜੇ ਨਜਾਇਜ਼ ਹੀ ਘੁੰਮ ਰਹੇ ਹਨ, ਇਹਨਾਂ ਨੂੰ ਬੰਦ ਕਰਾਉਣ ਵਾਸਤੇ ਅੱਜ ਅਸੀਂ ਇਕੱਠੇ ਹੋਏ ਹਾਂ।
ਇਹਨਾਂ ਨਾਲ ਕੀ ਨੁਕਸਾਨ ਹੁੰਦਾ ਵਾ?
ਇਹਨਾਂ ਦਾ ਨੁਕਸਾਨ ਤੇ ਇਹ ਸਾਰੇ ਸਾਡੀ punjab sarkar ਨੂੰ ਹੀ ਪਤਾ ਜਿਨ੍ਹਾਂ ਨੇ ਇਹ ਚਾਲੂ ਕੀਤੇ ਆ, ਤੇ ਸਾਰਾ ਜਿਹੜਾ ਕਾਰੋਬਾਰ ਤੇ ਸਾਰਾ ਇਹੀ ਚੁੱਕ ਕੇ ਲੈ ਗਏ ਆ। ਸਾਨੂੰ ਤਾਂ ਕੋਈ ਕੰਮ ਹੀ ਨਹੀਂ ਮਿਲਦਾ, ਇਸ ਕਰਕੇ ਸਾਡਾ ਸਾਰਾ ਨੁਕਸਾਨ ਹੀ ਹੁੰਦਾ ਇਹਦੇ ਇਹਨਾਂ ਦੇ ਕਰਕੇ।
ਇਹ ਹਾਦਸੇ ਦਾ ਕਾਰਨ ਵੀ ਬਣਦਾ ਜੀ ਕੋਈ?
ਹਾਂਜੀ ਹਾਂਜੀ, ਹਾਦਸਿਆਂ ਦਾ ਕਾਰਨ ਵੀ ਬਣਦਾ ਵਾ ਜੀ।
ਇਹਦਾ ਸ- ਸ- ਇੱਕ ਵੇਖੋ, ਇਹ ਪੰਜਾਬ police punjab police ਨੂੰ ਵੀ ਪਤਾ ਕਿ ਜਿਨ੍ਹਾਂ ਦੇ ਵਿੱਚ ਜਗਾੜੂ ਰੇਹੜਾ ਵੱਜਾ, ਇੱਕ ਏਐਸਆਈ ਆ, ਐਸਐਚਓ ਆ, ਉਹਨਾਂ ਦੀ ਗੱਡੀ ਦੇ ਵਿੱਚ ਜਗਾੜੂ ਰੇਹੜਾ ਵੱਜਾ, ਉਹਨੇ ਉਹਨਾਂ ਦੀ ਗੱਡੀ ਤੋੜ ਦਿੱਤੀ, ਤੇ ਫਿਰ ਵੀ police ਜਿਹੜੀ ਆ ਇਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਕਰਦੀ।
ਤੁਹਾਡੀ ਕੀ ਮੰਗ ਆ?
ਸਾਡੀ ਇਹ ਮੰਗ ਹੈ, ਸਾਡੇ ਇਹ ਭਾਈ ਹੋਣੀ ਅੱਗੇ ਤੁਹਾਨੂੰ ਦੱਸਣਗੇ। ਦੱਸੋ ਭਾਈ, ਬੋਲੋ ਜਰਾ।